ਤਿੰਨ ਹਜ਼ਾਰ ਰੁਪਈਆ ਵੀਰੇ।
ਅੱਛਾ, ਆ ਮਗਰ ਲੱਗਾ ਤਿੰਨ ਹਜ਼ਾਰ ਰੁਪਏ। ਆਪਣੇ ਕੋਲ ਕਿੰਨੇ ਦੀ ਆ?
ਹਾਂਜੀ ਵੀਰੇ, ਸਾਢੇ ਅੱਠ ਸੌ ਰੁਪਏ।
ਸਾਢੇ ਅੱਠ ਸੌ।
ਟੌਮੀ ਹਿਲਫਿਗਰ ਦੀ ਕਾਪੀ।
ਹਾਂਜੀ ਵੀਰੇ।
ਤੇ ਅੱਛਾ, ਜੇ ਅਗਲਾ ਕਵੇ ਵੀ ਰੰਗ ਰੁੰਗ ਭਾਈ ਫਿੱਟ ਗਿਆ ਫਿਰ?
ਇਹਦੀ ਬਾਈ ਜੇ ਰਿਪਲੇਸਮੈਂਟ ਇਦਾਂ ਰੰਗ ਫਿੱਟ ਜੇ ਚੜ ਜੇ, ਸਿੱਧਾ ਸਾਡੇ ਕੋਲੇ ਆਉਣਾ, ਡਸਟਬਿਨ ਸਿੱਟ ਕੇ ਨਵੀਂ।
ਹਾਂ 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 ਹਾਂ। ਅੱਛਾ, ਇਧਰੋਂ ਆ ਗਈਆਂ ਲੈ ਲੋਰਾਂ ਜਾਗਰਾਂ ਆ ਗਏ ਹੈ। ਚੱਕ, ਇਹਦਾ ਰੇਟ ਕਿੱਥੇ ਮੁਕਾ ਦਈਏ ਫਿਰ
ਇਹਦਾ ਵੀਰੇ ਜਿਹੜੀ ਬੂਟ ਕੱਟ ਲੋਅਰ ਆ, ਉਹਦਾ ਰੇਟ ਹੈ ਸਾਢੇ ਨੌ ਸੌ ਰੁਪਈਆ।
ਸਾਰਾ ਹੀ?
ਹਾਂਜੀ ਵੀਰੇ।
ਹੁਣ ਇਹ ਮੈਨੂੰ ਲੱਗਦਾ ਤੁਸੀਂ ਮਹਿੰਗਾ ਹੀ ਵੇਚੋਗੇ ਜੇ ਹਿਸਾਬ ਨਾਲ ਬੂਟਾਂ ਵਾਲੇ ਪਾਸੇ ਹੱਥ ਪਾ ਲਿਆ।
ਨਹੀਂ
ਇਹਦਾ ਤਾਂ
ਨਹੀਂ ਵੀਰੇ,
ਨਹੀਂ ਯਾਰ, ਮਹਿੰਗਾ ਰੇਟ ਇਹਦਾ ਵੀ ਜਾਇਜ਼ ਹੋਊ, ਪਰ ਫਸਟ ਕਾਪੀ
ਰੇਟ ਰੂਟ ਚੱਕੋਗੇ
ਰੇਟ ਸਾਰੀ ਚੀਜ਼ ਦਾ ਜਾਇਜ਼ ਆ
ਹੈ, ਸਿਰਾ ਕੁਆਲਿਟੀ।
ਕਿ ਕਿੰਨੇ ਦਾ ਦੇ ਦਾਂਗੇ ਆਪਾਂ?
ਇਹਦਾ।
ਇਹਦੀ ਇਹਦੀ ਦੋ ਦੋ ਸਾਲ ਦੀ ਗਾਰੰਟੀ ਹੈ ਹਰੇਕ ਦੀ, ਦੋ ਸਾਲ ਦੀ, ਦੋ ਸਾਲ ਦੀ ਗਾਰੰਟੀ
ਇਹ ਸੋਹਣੀ ਡਿਜ਼ਾਈਨ ਆ ਯਾਰ। ਆ ਇਹਦੀ ਦੋ ਸਾਲ ਦੀ ਗਾਰੰਟੀ ਆ।
ਹਾਂਜੀ ਵੀਰੇ, ਪਿਓਰ ਲੈਦਰ ਚ ਆ ਜੀ ਇਹ ਬੈਲਟ।
ਇਹਦੀ, ਪਿਓਰ ਲੈਦਰ ਚ।
ਪੈਸੇ ਨਾ ਵੀਰੇ ਬਾਹਲੇ ਮੰਗ ਲਓ ਜੇ ਦੋ ਸਾਲ ਦੀ ਗਾਰੰਟੀ
ਨਹੀਂ ਨਹੀਂ।
ਨਹੀਂ ਯਾਰ,
ਕਹਤਾ ਯਾਰ। ਹਾਂ, ਉਹ ਮੋਟਾ ਮੇਰੇ ਵਰਗਾ ਤਾਂ ਮੋਟਾ ਧਾਗਾ ਹੀ ਕਹਿੰਦਾ, ਮੋਟੇ ਧਾਗੇ ਵਾਲੀਆਂ ਹਨਾ,
ਹਾਂਜੀ ਹਾਂਜੀ।
ਹਾਂ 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 ਹਾਂ,
ਤੇ ਵਿੱਚ ਬੜਾ ਮਹਿੰਗਾ ਵਿਕੀ ਜਾਂਦਾ
ਹਾਂਜੀ ਹਾਂਜੀ ਵੀਰੇ।
ਇਹ ਚਾਰ ਚਾਰ ਹਜ਼ਾਰ ਚ ਵਿਕੀ ਜਾਂਦਾ ਬਹੁਤ।
ਚਾਰ ਹਜ਼ਾਰ ਦਾ।
ਹੂੰ
ਹਾਂਜੀ ਹਾਂਜੀ ਵੀਰੇ।
ਚਾਰ ਹਜ਼ਾਰ ਦਾ ਮੇਰੇ ਵਰਗੇ ਬੰਦਾ ਬੂਟ ਨਹੀਂ ਪਾਉਂਦਾ, ਇਸ ਸਲੀਪਰ ਵਿਕੀ ਜਾਂਦਾ। ਆਪਣੇ ਕੋਲ ਕਿੱਥੇ ਮੁਕਾ ਦਈਏ?
ਆਪਣੇ ਕੋਲੇ ਵੀਰੇ ਇਹ ਸਿਰਫ ਅਠਾਰਾਂ ਸੌ ਰੁਪਏ ਦੇ।
KINGSWARD CLOTHING ਬਾਘੇ ਪੁਰਾਣੇ ਦੇ ਵਿੱਚ ਖੜਾ ਮੈਂ, ਐਡਰੈਸ ਵੀ ਦੱਸਦਾ, ਤੁਸੀਂ ਪਹਿਲਾਂ ਲੋਕੇਸ਼ਨ ਚੈੱਕ ਕਰੋ ਯਾਰ। ਲੈ ਬਾਘਾ ਪੁਰਾਣਾ ਸ਼ੁਰੂ ਹੁੰਦੇ ਸਾਰੀ ਸ਼ਹਿਰ ਦੇ ਵਿੱਚ ਲੋਕੇਸ਼ਨ ਆ, ਪ੍ਰੋਪਰ ਲੋਕੇਸ਼ਨ ਅੰਦਰ ਜਾ ਕੇ ਦੱਸਦਾ। ਮੇਰੇ ਵੀਰ ਖੜੇ ਆ। ਸੀਨ ਪਹਿਲਾਂ ਤੁਸੀਂ ਵੀਡੀਓ ਦੇ ਅੱਗੇ ਪਿੱਛੇ ਮੈਨੂੰ ਪਤਾ ਦੇਖ ਹੀ ਲਏ, ਆਪਾਂ ਅੰਦਰ ਚੱਲਦੇ ਆ। ਗੱਲ ਕੀ ਆ, ਬਾਘੇ ਪੁਰਾਣੇ ਵਾਲਿਓ, ਬਾਘੇ ਪੁਰਾਣੇ ਦੇ ਨੇੜੇ ਵਾਲਿਓ, ਹੋਰ ਕਿਤੇ ਬੈਠੇ ਵਾਲਿਓ, ਤੁਹਾਡੇ ਲਈ ਖੁਸ਼ਖਬਰੀ ਇਹ ਆ, ਬ੍ਰਾਂਡ ਬ੍ਰਾਂਡ ਜੋ ਦੁਨੀਆ ਦੇ ਬ੍ਰਾਂਡ, ਨਾਮੀ ਬ੍ਰਾਂਡ ਚੱਲ ਰਹੇ ਆ, ਉਹ ਤੁਹਾਨੂੰ ਫਸਟ ਕਾਪੀਆਂ ਮਿਲ ਜਾਣਗੀਆਂ ਵਿਦ ਰਿਪਲੇਸਮੈਂਟ। ਵੀਰਾ ਮੇਰੇ ਨਾਲ ਆ। ਵੀਰੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਹਾਰਾਜ?
ਸਤਿ ਸ਼੍ਰੀ ਅਕਾਲ ਵੀਰੇ।
ਬਹੁਤ ਵਧੀਆ ਜੀ, ਬਹੁਤ ਬਹੁਤ।
ਕਾਇਮ ਹੋ ਵੱਡੇ ਬਾਈ?
ਵਧੀਆ ਵਧੀਆ ਵੀਰੇ।
ਤੇ ਮੈਂ ਪਤਾ ਵੱਡੇ ਬਾਈ ਕੀ ਕਿਹਾ ਆ ਤਾ ਤਾ ਚ ਬਾਹਰ ਵੀ ਰਿਪਲੇਸਮੈਂਟ ਦਿੱਤੀ ਜਾਊਗੀ ਕਾਹਦੀ?
ਹਾਂਜੀ ਹਾਂਜੀ ਹਾਂਜੀ,
ਜੇ ਮੰਨ ਕੇ ਚੱਲੋ ਬ੍ਰਾਂਡ ਦੀ ਟੌਮੀ ਹਿਲਫਿਗਰ ਦੀ ਫਸਟ ਕਾਪੀ ਹੈ, ਗੱਲ ਸਹੀ ਹੈ?
ਸਹੀ ਹੈ।
ਹਾਂਜੀ ਵੀਰੇ।
ਮਾੜਾ ਜਿਹਾ ਵੀਰੇ ਆ ਜਾ, ਮੇਰੇ ਨਾ ਰੰਗ ਜੇ ਬਾਹਲੇ ਅੱਖਾਂ 'ਚ ਵੱਜੀ ਜਾਂਦੇ। ਆਪਾਂ ਸ਼ੁਰੂ ਕਰ ਲਈਏ ਕਹਾਣੀ?
ਕਰ ਦਿਓ, ਕਰ ਦਿਓ।
ਮੰਨ ਕੇ ਚੱਲ ਵੀਰੇ ਆ ਟੌਮੀ ਹਿਲਫਿਗਰ ਆ, ਇਹ ਉਹਦੀ ਫਸਟ ਕਾਪੀ ਆ
ਹਾਂਜੀ ਵੀਰੇ, ਫਸਟ ਕਾਪੀ ਉਹਦੀ।
ਫਾਸਟ ਕਰ।
ਟੌਮੀ ਹਿਲਫਿਗਰ ਦੀ।
ਹਾਂਜੀ,
ਹਾਂਜੀ ਵੀਰੇ।
ਇਹ ਇਹ ਮੰਨ ਕੇ ਚੱਲ ਫੋਰ ਐਗਜ਼ਾਮਪਲ ਇਹ ਲੈਣੀ ਆ ਬੰਦੇ ਨੇ, ਗਾਂਹ ਵਾਲੇ ਨੇ, ਕਿੰਨੇ ਦੀ ਪੈ ਜਾਊ
ਹਾਂਜੀ। ਇਹ ਵੀਰੇ ਪਊਗੀ ਆਪਾਂ ਨੂੰ ਸਿਰਫ ਸਾਢੇ ਅੱਠ ਸੌ ਰੁਪਏ।
ਇਹ? ਸਾਢੇ ਅੱਠ ਸੌ ਰੁਪਏ ਦੀ।
ਹਾਂਜੀ ਵੀਰੇ।
ਫੋਰ ਐਗਜ਼ਾਮਪਲ ਓਰੀਜਨਲ ਜੇ ਬੰਦਾ ਗੱਲ ਕਰੇ ਤਾਂ ਕਿੰਨੇ ਰੁਪਏ 'ਚ ਬੰਦਾ?
ਇਹ ਰੀਜਨਲ ਵੀਰੇ, ਤੁਸੀਂ ਇਹਦੀ ਐਮ ਆਰ ਪੀ ਦੇਖ ਹੀ ਸਕਦੇ ਹੋ, ਤਿੰਨ ਹਜ਼ਾਰ ਰੁਪਈਆ ਵੀਰੇ।
ਅੱਛਾ, ਆ ਮਗਰ ਲੱਗਾ ਤਿੰਨ ਹਜ਼ਾਰ ਰੁਪਏ। ਆਪਣੇ ਕੋਲ ਕਿੰਨੇ ਦੀ ਆ?
ਹਾਂਜੀ ਵੀਰੇ, ਸਾਢੇ ਅੱਠ ਸੌ ਰੁਪਏ।
ਸਾਢੇ ਅੱਠ ਸੌ।
ਟੌਮੀ ਹਿਲਫਿਗਰ ਦੀ ਕਾਪੀ।
ਹਾਂਜੀ ਵੀਰੇ।
ਤੇ ਅੱਛਾ, ਜੇ ਅਗਲਾ ਕਵੇ ਵੀ ਰੰਗ ਰੁੰਗ ਭਾਈ ਫਿੱਟ ਗਿਆ ਫਿਰ?
ਇਹਦੀ ਬਾਈ ਜੇ ਰਿਪਲੇਸਮੈਂਟ ਇਦਾਂ ਰੰਗ ਫਿੱਟ ਜੇ ਚੜ ਜੇ, ਸਿੱਧਾ ਸਾਡੇ ਕੋਲੇ ਆਉਣਾ, ਡਸਟਬਿਨ ਸਿੱਟ ਕੇ ਨਵੀਂ।
ਹਾਂ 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 ਹਾਂ। ਕਿਉਂ ਲੈ ਕਰ ਗੱਲ।
ਡਸਟਬਿਨ 'ਚ ਸਿੱਟਣੀ ਹੈ, ਸਾਨੂੰ ਵੀ ਨਹੀਂ ਪੁੱਛਣਾ ਹੁਣ ਸਰ, ਤੇ ਨਵੀਂ ਚੱਕ ਲੈ।
ਟੌਮ ਟੌਮੀ ਹਿਲਫਿਗਰ ਹੋ ਗਿਆ, ਹੁਗੋ ਹੋ ਗਿਆ, ਹੋਰ ਕਿਹੜੇ ਕਿਹੜੇ ਬ੍ਰਾਂਡ ਆ ਵੱਡੇ ਬਾਈ ਆਪਣੇ ਕੋਲ?
ਹੂੰ ਹੂੰ ਹੂੰ
ਆਪਣੇ ਕੋਲੇ ਵੀਰੇ ਗੈਂਡ ਮਿਲ ਜੂਗਾ, ਫਰੈਡ ਪੈਰੀ ਮਿਲ
ਅੱਛਾ,
ਸਾਰੇ ਹੀ ਬ੍ਰਾਂਡ ਆ ਬਾਈ ਟੋਟਲੀ,
ਜੂਗਾ ਤੇ ਹੁਗੋ ਬੌਸ ਮਿਲ ਜੂਗਾ, ਟੋਮੀ ਹਿਲਫਿਗਰ, ਆਪਣੇ ਕੋਲੇ ਸਾਰੇ ਬ੍ਰਾਂਡ ਹੀ ਆ ਵੀਰੇ।
ਹੁਗੋ ਮਿਲ ਜੂਗਾ, ਟੌਮੀ ਹਿਲਫਿਗਰ ਮਿਲ ਜੂਗਾ, ਯਾਰ ਸਾਰੇ ਸਾਰੇ ਹੀ ਬ੍ਰਾਂਡ ਹੋ ਗਏ ਯਾਰ।
ਸਾਰੇ ਏ ਟੂ ਜ਼ੈਡ ਸਾਰੇ ਬ੍ਰਾਂਡ ਆ।
ਤੇ ਬਾਕੀ ਮੁਬਾਰਕਾਂ ਵੀ ਆ ਸੱਜਣਾ ਨੂੰ, ਮੇਰੇ ਵੱਡੇ ਭਾਈਆਂ ਨੂੰ ਵੀ, ਤੁਸੀਂ ਜਿਹੜਾ ਵੱਡੇ ਬਾਈ ਨਵਾਂ ਕੰਮ ਸ਼ੁਰੂ ਕੀਤਾ, ਤੁਹਾਡੇ ਆਉਣ ਦਾ ਮਕਸਦ ਇੱਥੇ ਇਹੀ ਆ, ਜਿਹੜਾ ਮੇਰੇ ਵਰਗਾ ਬ੍ਰਾਂਡ ਬ੍ਰਾਂਡ ਪਾਇਆ, ਫੀਲ ਲੈਣਾ, ਬ੍ਰਾਂਡ ਪਾਇਆ, ਅਗਲਾ ਹੱਥ ਲਾਵੇ ਯਾਰ, ਐਂ ਕਰਕੇ ਦੇਖੀ ਜਾਵੇ ਤਾਂ ਵੀ ਨਾ ਪਤਾ ਲੱਗੇ, ਤਾਂ ਵੀ ਨਾ ਪਤਾ ਲੱਗੇ ਵੀ ਇਹ
ਨਹੀਂ ਨਹੀਂ, ਬਹੁਤ ਬਾਈ, thank. ਹੂੰ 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 ਆ ਨਹੀਂ ਨਹੀਂ, ਦੇਖੀ ਸਹੀ ਸਹੀ ਹੈ। ਆ ਹੁਣ ਸ਼ਰਟਾਂ ਇਹਦੇ 'ਚ ਵੀ ਸਾਰੇ ਬ੍ਰਾਂਡ ਆ, ਆਲ ਬ੍ਰਾਂਡ ਇਹਦੇ।
ਆ ਵੀ ਬ੍ਰਾਂਡ ਦੀ। ਅੱਜ ਮੈਂ ਆਹ ਗੈਂਟ ਦੀ ਆ ਗਈ, ਆਹ ਪੋਲੋ ਦੀ ਆ ਗਈ।
ਹਾਂਜੀ ਵੀਰੇ। ਪੋਲੋ ਦੀ ਆ ਗਈ, ਟੋਮੀ ਦੀ ਆ ਗਈ।
ਹੂੰ ਅੱਛਾ, ਹਾਂ ਇੱਕ ਗੱਲ ਬਈ ਹੋਰ ਆ ਨਾ, ਤਸੱਲੀ ਮੇਰੇ ਵਰਗੇ ਨੂੰ ਤਾਂ ਹੋ ਜਾਂਦੀ ਜਦੋਂ ਆਪਾਂ ਰਿਪਲੇਸਮੈਂਟ ਕਹਿ ਦਿੰਦੇ ਆ।
ਰਿਪਲੇਸਮੈਂਟ
ਹਾਂਜੀ ਵੀਰੇ।
ਇਹਨਾਂ ਦਾ ਬਕਾਇਦਾ ਡਸਟਬਿਨ ਲਾਇਆ ਯਾਰ ਇੱਥੇ, ਇਹ ਕਹਿੰਦੇ ਵੀ ਹਿੱਟੋ ਆ ਕੇ ਨਵੀਂ ਲੈ ਜਾਓ, ਚਾਹੇ ਪੈਸੇ ਲੈ ਜਾਣ,
ਵੀ ਸੱਟ ਦੇਣੀ ਆ ਕੇ, ਨਵੀਂ ਚੱਕ ਲਓ, ਪੈਸੇ ਵੀ ਲੈ ਜਾਣ ਕੋਈ ਗੱਲ ਨਹੀਂ।
ਬਾਕੀ ਮਹਾਰਾਜ ਦੀ ਕਿਰਪਾ ਨਾਲ ਨੌਬਤ ਆਉਣ।
ਪੈਸੇ ਪਹਿਲੀ ਗੱਲ ਜਦੋਂ ਅਸੀਂ ਐਂ ਕਹਤਾ ਵੀ ਨਵੀਂ ਲੈ ਜੀ, ਕੌਣ ਬਣਾਉਂਦਾ ਤੁਹਾਨੂੰ?
ਹਾਂ, ਗੱਲ ਸਹੀ ਹੈ।
ਪਹਿਲੀ ਗੱਲ ਇਹ ਚੀਜ਼ ਆਉਂਦੀ ਨਹੀਂ ਵੀ ਰਿਪਲੇਸਮੈਂਟ ਕਰਨੀ ਪਵੇ ਕਿਸੇ ਨੂੰ।
ਹਾਂ
ਇਹ ਕਿਸੇ ਨੂੰ ਮੈਂ ਤਾਂ ਨਹੀਂ ਕਹਿੰਦਾ, ਆਪਦੇ ਨੂੰ ਤਸੱਲੀ ਹੈ ਪੂਰੀ ਵੀ ਕੋਈ ਰਿਪਲੇਸਮੈਂਟ ਕਰੂਗਾ।
ਜੀ, ਹਾਂ, ਕੁਆਲਿਟੀ ਨਹੀਂ ਚੰਗੀ ਦਵਾਂਗੇ।
ਕੁਆਲਿਟੀ ਨਹੀਂ ਵਧੀਆ। ਹਾਂ, ਇੰਨੀ ਚੰਗੀ ਕੁਆਲਿਟੀ।
ਹੂੰ ਬਈ ਬ੍ਰਾਂਡ ਮਿਲ ਜਾਣਾ ਤੁਹਾਨੂੰ।
ਇਹ ਤਾਂ ਅਗਲੇ ਦੀ ਮਨ ਦੀ ਤਸੱਲੀ ਵਾਸਤੇ ਆ ਵੀ ਬਾਈ ਸੈੱਟ ਜੀ ਤੇ ਨਵੀਂ ਲੈ ਜੀ।
ਹੂੰ ਹਾਂ, ਐਂ ਵੀ ਨਹੀਂ ਕਹਿੰਦੇ ਵੀ ਜੇ ਟੌਮੀ ਦੀ ਟੀ-ਸ਼ਰਟ ਆ ਜਾਂ ਸ਼ਰਟ ਆ ਉਹ ਡਿਫੈਕਟਡ ਪੀਸ ਆ ਭਾਈ ਤਾਂ ਸਸਤੀ ਆ, ਨਹੀਂ, ਇਹ ਫਸਟ ਕਾਪੀ ਆ ਸਾਰੀ।
ਡਿਫੈਕਟਡ ਪੀਸ ਹੈ। ਹਾਂ ਹਾਂ ਹਾਂ, ਫਸਟ ਕਾਪੀ ਆ।
ਹਾਂਜੀ ਵੀਰੇ,
ਹਾਂ।
ਹਾਂ, ਫਸਟ ਕਾਪੀ ਤੁਹਾਨੂੰ ਐਜ਼ ਆ ਇੱਕ ਨਵਾਂ ਬ੍ਰਾਂਡ ਹੀ ਮਿਲ ਜਾਣਾ ਕਹਿ ਲਓ।
ਫਸਟ ਕਾਪੀ ਹੈ ਸਰ। ਹਾਂਜੀ ਹਾਂਜੀ ਵੀਰੇ।
ਹੂੰ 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 ਹੂੰ।
ਹੂੰ ਲੈ ਆਹ ਸਟਾਕ ਯਾਰ ਬੜਾ ਪਿਆ, ਲੈ
ਇਹ ਟੀ-ਸ਼ਰਟ 'ਚ ਵੀ ਸਾਰੇ ਬ੍ਰਾਂਡ ਆ ਇਹਦੇ 'ਚ।
ਚੱਕ ਟੀ-ਸ਼ਰਟਾਂ ਦੇ ਵਿੱਚ ਯਾਰ ਇਹ ਚ ਵਾਧੂ ਵਾਧੂ ਸੀਨ ਚੱਲਦੇ, ਤੁਸੀਂ ਉੱਤੇ ਦੇਖੀ ਜਾਂਦੇ ਹੋ। ਤੁਸੀਂ ਆਉਣਾ ਕਿੱਥੇ ਸੱਚ ਵੱਡੇ ਬਾਈ, ਲੋਕੇਸ਼ਨ ਕੀ ਮਾੜੇ ਦੱਸ ਦੋਗੇ ਮੈਨੂੰ, ਲੋਕੇਸ਼ਨ ਕੀ ਆਪਣੀ?
ਲੋਕੇਸ਼ਨ ਆਪਣੀ ਵੀਰੇ ਬਾਘਾ ਪੁਰਾਣਾ, ਮੋਗਾ ਰੋਡ, ਕੇਅਰਵਾਲ ਦੇ ਆਪੋਜ਼ਿਟ,
ਜੀ
ਬਰਗਰ ਬਾਈਟ ਦੇ ਜਮਾ ਨਾਲ, ਨਿਊ
ਬਰਾੜ ਮਾਰਕੀਟ ਵੱਜਦੀ ਸਾਰੀ ਇਹ।
ਜੀ ਯਾਰ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ, ਭੂਆ ਦਾ ਮੁੰਡਾ ਆ ਜੇ, ਮਾਮੇ ਦਾ ਨਾਲ ਜੇ, ਦੋ ਤਿੰਨ ਗੱਡੀਆਂ ਭਰ ਕੇ ਚਾਹੇ ਲੈ ਆਇਓ,
ਬਰਾੜ ਮਾਰਕੀਟ।
ਗੱਡੀਆਂ ਮੈਂ ਕਹਿੰਦਾ ਵਾਧੂ,
ਹਾਂਜੀ ਹਾਂਜੀ ਵੀਰੇ।
ਠੀਕ ਆ।
ਪਾਰਕਿੰਗ ਹੀ ਬਹੁਤ ਆ ਇੱਥੇ।
ਪਾਰਕਿੰਗ ਵਾਧੂ, ਦਿੱਲੀ ਏਅਰਪੋਰਟ ਜਨੀ ਤਾਂ ਗਾਹਾਂ ਪਾਰਕਿੰਗ ਬਣੀ ਪਈ ਆ।
ਹੂੰ।
ਅੱਛਾ, ਆਹ ਸਲੀਪਰਾਂ ਦੀ ਸੱਚ ਇੱਕ ਚਰਚਾ ਚੱਲਦੀ ਸੀ ਆਪਣੀ ਵੀ ਆਹ ਸਲੀਪਰ ਭਾਈ ਮਾਰਕੀਟ ਦੇ ਵਿੱਚ ਬੜਾ ਮਹਿੰਗਾ ਵਿਕੀ ਜਾਂਦਾ,
ਹਾਂਜੀ ਹਾਂਜੀ ਵੀਰੇ।
ਇਹ ਚਾਰ ਚਾਰ ਹਜ਼ਾਰ ਚ ਵਿਕੀ ਜਾਂਦਾ ਬਹੁਤ।
ਚਾਰ ਹਜ਼ਾਰ ਦਾ।
ਹੂੰ।
ਹਾਂਜੀ ਹਾਂਜੀ ਵੀਰੇ।
ਚਾਰ ਹਜ਼ਾਰ ਦਾ ਮੇਰੇ ਵਰਗੇ ਬੰਦਾ ਬੂਟ ਨਹੀਂ ਪਾਉਂਦਾ, ਇਹ ਸਲੀਪਰ ਵਿਕੀ ਜਾਂਦਾ। ਆਪਣੇ ਕੋਲ ਕਿੱਥੇ ਮੁਕਾ ਦਈਏ?
ਆਪਣੇ ਕੋਲੇ ਵੀਰੇ ਸਿਰਫ ਅਠਾਰਾਂ ਸੌ ਰੁਪਏ ਦੇ।
ਊਂ ਇਹ ਚਾਰ ਦਾ ਇਹ ਆਫਰ ਲਾਈ ਕਿ ਇਹ ਵੀ ਫਿਰ
ਹਾਂਜੀ, ਊਂ ਚਾਰ। ਨਹੀਂ ਨਹੀਂ, ਆਪਾਂ ਵੀਰੇ ਕੀਤਾ ਨਵਾਂ ਕੰਮ ਸ਼ੁਰੂ,
ਨਵਾਂ ਕੰਮ ਆ, ਜਾਇਜ਼ ਜਿਹਾ ਰੇਟ ਆ ਹਰੇਕ ਚੀਜ਼
ਜੀ
ਜਾਇਜ਼ ਰੇਟ ਰੱਖਿਆ।
ਦਾ, ਜਮਾ ਜਾਇਜ਼ ਰੇਟ।
ਹੁਣ ਭਲਾ ਘੱਟ ਵੱਧ ਜਾਣ, ਇੱਕ ਵਾਰੀ ਭਰਾਵਾਂ ਦਾ ਪਿਆਰ ਹੀ ਹੈ ਤਾਂ
ਹਾਂਜੀ ਵੀਰੇ। ਹਾਂਜੀ ਹਾਂਜੀ।
ਪਿਆਰ ਹੀ ਆ, ਜਮਾ ਜਾਇਜ਼ ਰੇਟ ਆ।
ਪਿਆਰ ਹੀ ਬਣਾਉਣਾ।
ਇਹ ਬਾਕੀ ਆਪ ਦੱਸਦੇ ਸਾਨੂੰ ਕਸਟਮਰ ਆਉਂਦੇ ਵੀ ਯਾਰ ਉੱਥੇ ਅਸੀਂ ਵੇਖਿਆ, ਫੋਨ ਤੇ ਦੇਖਿਆ ਕਿਤੇ ਵੀ ਇੰਨਾ ਰੇਟ ਲਾਈ ਜਾਂਦੇ ਆ, ਆਪਾਂ ਕਹਿੰਦੇ ਉਹੀ ਚੀਜ਼ ਆ ਵੇਖੋ।
ਹੂੰ ਆ ਭਾਈ, ਅੱਛਾ, ਸ਼ੋਰੂਮ ਨਵਾਂ, ਮਾਹੌਲ ਨਵਾਂ, ਕੱਪੜਾ ਨਵਾਂ,
ਹਾਂ।
ਹਾਂਜੀ
ਐਕਸਪੀਰੀਅੰਸ ਪੁਰਾਣਾ,
ਹੂੰ, ਸਹੀ।
ਹਾਂਜੀ ਹਾਂਜੀ ਵੀਰੇ।
ਬੰਦੇ ਕੰਮ 'ਚ ਨਵੇਂ ਨਹੀਂ ਐ ਕਹਿ ਸਕਦਾ।
ਹਾਂਜੀ ਹਾਂਜੀ।
ਹੂੰ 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 ਹੂੰ
ਹੂੰ ਅੱਛਾ, ਇਧਰੋਂ ਆ ਗਈਆਂ ਲੈ ਲੋਰਾਂ ਜਾਗਰਾਂ ਆ ਗਏ ਹੈ। ਚੱਕ ਇਹਦਾ ਰੇਟ ਕਿੱਥੇ ਮੁਕਾ ਦਈਏ ਫਿਰ
ਇਹਦਾ ਵੀਰੇ ਜਿਹੜੀ ਬੂਟ ਕੱਟ ਲੋਅਰ ਆ, ਉਹਦਾ ਰੇਟ ਹੈ ਸਾਢੇ ਨੌ ਸੌ ਰੁਪਏ।
ਸਾਰਾ ਹੀ?
ਹਾਂਜੀ ਵੀਰੇ।
ਲੈ ਆ ਕਰੋ ਗੱਲ, ਸਾਢੇ ਨੌ ਸੌ ਰੁਪਈਏ ਦੇ ਵਿੱਚ ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਦਾ ਭਰਾ ਅਸੀਂ ਲੈ ਕੇ ਆਏ ਆ, ਅਸੀਂ ਲੇਟ ਹੋ ਗਏ, ਚੱਲ ਕੋਈ ਗੱਲ ਨਹੀਂ।
ਠੀਕ ਹੈ।
ਅੱਛਾ ਇੱਕ ਗੱਲ ਹੋਰ, ਅੱਛਾ ਆਹ ਜਿਵੇਂ ਲੈ ਆ ਬੜਾ ਚੰਗਾ ਯਾਰ ਬੂਟ ਪਿਆ, ਲੈ ਦੇਖੀ ਯਾਰ ਮਾਂ ਨੇੜੇ ਆ ਕੇ ਯਾਰ। ਲੈ ਹੁਣ ਇਹ ਮੈਨੂੰ ਲੱਗਦਾ ਤੁਸੀਂ ਮਹਿੰਗਾ ਹੀ ਵੇਚੋਗੇ ਜੇ ਹਿਸਾਬ ਨਾਲ ਬੂਟਾਂ ਵਾਲੇ ਪਾਸੇ ਹੱਥ ਪਾ ਲਿਆ ਮੈਂ।
ਨਹੀਂ
ਇਹਦਾ ਤਾਂ
ਨਹੀਂ ਵੀਰੇ,
ਨਹੀਂ ਯਾਰ, ਮਹਿੰਗਾ ਰੇਟ ਇਹਦਾ ਵੀ ਜਾਇਜ਼ ਹੋਊ, ਪਰ ਫਸਟ ਕਾਪੀ
ਰੇਟ ਰੂਟ ਚੱਕੋਗੇ
ਰੇਟ ਸਾਰੀ ਚੀਜ਼ ਦਾ ਜਾਇਜ਼ ਆ।
ਹੈ, ਸਿਰਾ ਕੁਆਲਿਟੀ
ਕਿ ਕਿੰਨੇ ਦਾ ਦੇ ਦਾਂਗੇ ਆਪਾਂ
ਇਹਦਾ ਵੀਰੇ ਹੈਗਾ ਰੇਟ ਤਿੰਨ ਹਜ਼ਾਰ ਰੁਪਏ।
ਇਹਦਾ ਸਾਰਾ ਹੀ?
ਹਾਂਜੀ ਵੀਰੇ, ਹਾਂਜੀ, ਸਾਰਾ ਹੀ।
ਸਾਰਾ
ਤਿੰਨ ਹਜ਼ਾਰ ਰੁਪਈਏ ਚ ਤੁਸੀਂ ਅਗਲੇ ਨੂੰ ਕਹਿ ਦੇਣਾ ਵੀ ਭਾਈ ਬ੍ਰਾਂਡ ਲੈ ਜਾ ਯਾਰ,
ਹਾਂਜੀ ਹਾਂਜੀ ਵੀਰੇ।
ਬ੍ਰਾਂਡ ਲੈ ਜਾ। ਹੂੰ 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 ਹੂੰ
ਗੱਲ ਮੁੱਕ ਗਈ। ਅੱਛਾ
ਹਾਂਜੀ, ਇਹਦੇ ਆ ਸਾਰੇ ਬਾਰਕੋਡ ਦੇਖ ਲਓ, ਜਿੱਦਾਂ ਓਰੀਜਨਲ ਦੇ ਹੁੰਦੇ ਆ ਸਾਰੇ, ਉਹ ਚੀਜ਼ਾਂ ਵੀਰੇ ਇਹਦੇ।
ਆਹ ਦੇ ਰਮਾਨ। ਹੂੰ ਤੇ ਇੱਕ ਗੱਲ ਹੋਰ, ਜੇ ਵੱਡੇ ਭਾਈ ਤੁਹਾਨੂੰ ਮੇਰੇ ਵਰਗਾ ਬੰਦਾ ਫੋਟੋ ਪਾ ਦੇਵੇ, ਵੀਡੀਓ ਪਾ ਦੇਵੇ ਵੀ ਆਹ ਸ਼ੂ ਮੰਗਾ ਦਿਓ,
ਮੈਂ ਕਹਿੰਦਾ ਮੰਗਾ ਦਿਆਂਗੇ ਬਾਈ,
ਵੀਰੇ, ਜਿਹੜੀ ਚੀਜ਼ ਦੀ ਤੁਸੀਂ ਫੋਟੋ ਪਾਉਂਗੇ ਉਹ ਚੀਜ਼ ਤੁਹਾਨੂੰ ਮਿਲ ਜੂਗੀ।
ਮਿਲ ਜੂ।
ਹਾਂ ਵੀ ਅਗਲਾ ਪਤਾ ਕੀ ਕਹਿੰਦਾ? ਅਗਲਾ ਕਹਿੰਦਾ ਪਈ ਦਸ ਬਾਰਾਂ ਜੋੜੇ ਆ।
ਨਾਲੇ ਪਈ ਕਈ ਵਾਰੀ ਕੋਈ ਡਿਜ਼ਾਈਨ ਕਲਰ ਦਾ ਵੀ ਹੁੰਦਾ ਵੀ ਆਹ
ਹਾਂਜੀ
ਹਾਂ ਜੀ,
ਕਲਰ ਚਾਹੀਦਾ, ਆਪਾਂ ਜਿਹੜੀ ਹੋਊ ਮੰਗਵਾ ਕੇ ਦੇਵਾਂਗੇ।
ਹਾਂਜੀ ਹਾਂਜੀ
ਹਾਂ ਵੀ ਇਹ ਇੰਨਾ ਕਾ ਵੀ ਡਿਸਪਲੇ ਲਾਈ ਆ
ਹਾਂਜੀ, ਇਹ ਡਿਸਪਲੇ ਹੈਗੀ,
ਹੂੰ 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 ਹੂੰ
ਵੀ ਇਹ ਵੀ
ਅਵੇਲੇਬਲ ਆਪਾਂ ਸਾਰੀ ਚੀਜ਼ ਕਰਵਾ ਦਾਂਗੇ ਤੁਹਾਨੂੰ।
ਵੀ ਜੋ ਚਾਹੀਦਾ।
ਹਾਂਜੀ ਹਾਂਜੀ ਵੀਰੇ।
ਜੋ ਵੀ ਚਾਹੀਦਾ।
ਯਾਰ ਅਸੈਸਰੀ ਤੁਹਾਨੂੰ ਸਾਰੀ, ਤੁਸੀਂ ਮੈਂ ਤੁਹਾਨੂੰ ਦੱਸਿਆ ਜਾਗੋ ਤੇ ਜਾਣਾ, ਵਿਆਹ ਤੇ ਜਾਣਾ, ਪਾਰਟੀ ਤੇ ਜਾਣਾ, ਤੁਸੀਂ ਪੱਗ ਤੋਂ ਲੈ ਕੇ ਬੂਟਾਂ ਤੱਕ ਤੁਹਾਨੂੰ ਸਾਰਾ ਤਿਆਰ ਕਰ ਦੇਣਗੇ। ਇੱਧਰ ਦੇਖ ਲੈ, ਆਹ ਦੇਖ, ਮੈਂ ਪਹਿਲਾਂ ਗੱਲ ਕਰਦਾ ਗਿਆ, ਅੰਡਰਟੇਕਰ ਦੇ ਲਾਈ ਹੁੰਦੀ ਨਾ ਵੀ ਡਬਲਯੂ ਡਬਲਯੂ ਈ ਚ ਇਹੋ ਜਿਹੀ ਰੈਸਲਿੰਗ ਚ ਬੈਲਟ, ਮੰਨਦਾ ਰੀਲਾਂ 'ਚ ਹੀ ਦੇਖੀ ਆ ਮੈਂ ਇਹ
ਇਹ ਆਪਣੇ ਇੱਥੇ ਏਰੀਏ ਜੋ ਆਪਣੇ ਏਰੀਏ ਤੇਰੇ ਚੋਂ ਇੱਥੇ ਨੇੜੇ ਨਹੀਂ ਮਿਲਦੀ ਆ ਬਾਘੇ ਪੁਰਾਣੇ।
ਇਹ ਮਿਲਦੀ ਨਹੀਂ ਤਾਂ ਹੀ ਤਾਂ ਸੀ
ਨਹੀਂ, ਇੱਥੇ ਨਹੀਂ ਮਿਲਦੀ। ਬਹੁਤ ਸਾਡੇ ਕੋਲ ਆਇਆ ਕਸਟਮਰ, ਯਾਰ ਆਹ ਤਾਂ ਨਵੀਂ ਚੀਜ਼ ਵੇਖੀ, ਇੱਥੇ ਤਾਂ ਹੈ ਹੀ ਨਹੀਂ ਕਿਤੇ ਸਾਨੂੰ ਯਾਰ, ਐਂ ਕਹਿੰਦੇ ਆ।
ਯਾਰ। ਬੜੇ ਸੋਹਣੇ ਡਿਜ਼ਾਈਨ ਆ ਯਾਰ।
ਇਹਦੀ ਇਹਦੀ ਦੋ ਦੋ ਸਾਲ ਦੀ ਗਾਰੰਟੀ ਹੈ ਹਰੇਕ ਦੀ, ਦੋ ਸਾਲ ਦੀ, ਦੋ ਸਾਲ ਦੀ ਗਾਰੰਟੀ
ਆ ਇਹਦੀ ਦੋ ਸਾਲ ਦੀ ਗਾਰੰਟੀ ਆ।
ਹਾਂਜੀ ਵੀਰੇ, ਪਿਓਰ ਲੈਦਰ ਚ ਹੈਗੀ ਇਹ ਬੈਲਟ।
ਇਹਦੀ, ਪਿਓਰ ਲੈਦਰ ਚ।
ਪੈਸੇ ਨਾ ਵੀਰੇ ਬਾਹਲੇ ਮੰਗ ਲਓ ਜੇ ਦੋ ਸਾਲ ਦੀ ਗਾਰੰਟੀ
ਨਹੀਂ ਨਹੀਂ
ਨਹੀਂ ਯਾਰ,
ਕਹਤਾ ਯਾਰ। ਹੈਂ, ਮੈਨੂੰ ਗੱਲ ਵੱਡੀ ਹੋ ਗਈ ਲੱਗਦੀ ਆ
ਮੈਂ ਕਹਿੰਦਾ ਵੇਖ ਸਹੀ ਤੂੰ,
ਨਹੀਂ ਨਹੀਂ ਵੀਰੇ, ਪਿਓਰ ਆ, ਤੁਸੀਂ ਵਰਕ ਦੇਖਿਓ, ਪੂਰਾ ਪਿਓਰ ਵਰਕ ਹੋਇਆ ਵਾ।
ਯਾਰ। ਇਹ ਤਾਂ ਉਹ ਗੱਲ ਹੋ ਗਈ, ਇਹ ਬੈਲਟ ਜੇ ਮੇਰੇ ਵਰਗੇ ਤੇ ਲਾਈ, ਇਹ ਤਾਂ ਲਾ ਕੇ ਦਿਖਾਉਣ ਵਾਲੀ ਗੱਲ ਹੋ ਗਈ ਵੀ ਯਾਰ ਇੰਨੀ ਚੰਗੀ ਲਾਈ ਆ।
ਹਾਂਜੀ ਹਾਂਜੀ ਵੀਰੇ।
ਇੰਨੀ ਚੰਗੀ ਹੈ। ਹਾਂ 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 ਆਹ ਵੀ ਦੇਖੋ, ਅੱਡੋ ਅੱਡੀ ਡਿਜ਼ਾਈਨ ਆ, ਚੀਜ਼ ਦੀ ਕੁਆਲਿਟੀ ਦੇਖੋ।
ਹੈਂ ਲੈ ਇਹਦੀ ਵੀ ਦੋ ਸਾਲ ਦੀ ਆ।
ਦੋ ਸਾਲ ਦੀ ਗਾਰੰਟੀ, ਦੋ ਸਾਲ ਦੀ ਗਾਰੰਟੀ ਇਹਦੀ।
ਹਾਂਜੀ ਹਾਂਜੀ ਵੀਰੇ।
ਸ਼ਾਈਨ ਸ਼ੂਨ ਜੀ ਤਾਂ ਨਹੀਂ ਮਰਦੀ ਇਹਦੀ?
ਮੈਂ ਕਹਿੰਦਾ ਦੋ ਸਾਲ ਦੀ ਯਾਰ ਇੱਥੋਂ
ਨਹੀਂ ਨਹੀਂ ਵੀਰੇ, ਪਿਓਰ ਲੈਦਰ ਆ, ਪਿਓਰ ਲੈਦਰ ਦੀ ਵੀਰੇ ਸ਼ਾਈਨ ਨਹੀਂ ਮਰਦੀ।
ਹੂੰ
ਕਿਉਂ ਕਿਉਂ ਮੰਨਦੇ ਹੋ? ਲੈ ਜਿਹੜੀ ਚੀਜ਼ ਉਹੀ ਗੱਲ, ਇਹ ਤਾਂ ਬਾਘੇ ਪੁਰਾਣੇ ਇਹ ਤਾਂ ਚੈਲੰਜ ਵੀ ਕਰੀ ਜਾਂਦੇ ਵੀਰੇ ਨੂੰ ਵੀ ਮਿਲਦੀ ਨਹੀਂ ਬਾਹਰ। ਜੇ ਇੱਥੋਂ ਮਿਲੂਗੀ ਦੋ ਸਾਲ ਦੀ ਗਾਰੰਟੀ, ਰੇਟ ਜਾਇਜ਼ ਆ।
ਰੇਟ ਵੀਰੇ ਜਾਇਜ਼ ਆ, ਰੇਟ
ਜਮਾ।
ਬੋਲਾਂ ਕਿ ਰਹਿਣ ਦਾ?
ਸਾਰਾ ਦੋ ਹਜ਼ਾਰ ਰੁਪਏ ਵੀਰੇ ਇਹਦਾ।
ਇਹਦਾ ਹਜ਼ਾਰ ਰੁਪਈਆ ਸਾਲ,
ਹਾਂਜੀ ਵੀਰੇ। ਹਾਂਜੀ, ਹਜ਼ਾਰ ਰੁਪਇਆ ਸਾਲ।
ਸਾਲ ਦੀ ਗਾਰੰਟੀ ਹਜ਼ਾਰ।
ਹਾਂਜੀ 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 ਵੀਰੇ।
ਕਮਾਲ ਆ ਯਾਰ, ਕਮਾਲ ਆ।
ਬਾਕੀ ਅਗਲਾ ਜੇ ਕੋਈ ਆਉਂਦਾ ਵੀ ਨਾ, ਅਗਲਾ ਰੇਟ ਚੈੱਕ ਕਰਕੇ ਪਤਾ ਹੁੰਦਾ ਫੇਰ ਹੀ ਆਉਂਦਾ ਕਸਟਮਰ ਚੀਜ਼।
ਹਾਂ ਵੀਰੇ, ਰੇਟ
ਤਾਂ ਹੀ ਤੁਸੀਂ ਤਾਂ ਹੀ ਤੁਸੀਂ
ਹਾਂ, ਚੈੱਕ ਕਰਕੇ ਤਾਂ
ਚੈੱਕ ਕਰ ਸਕਦੇ ਵੀਰੇ।
ਬੋਲਤਾ, ਤਾਂ ਹੀ ਤੁਸੀਂ ਬੋਲਤਾ।
ਵੀ ਬੋਲ, ਚੈੱਕ ਕਰਕੇ ਆਵੇ।
ਹਾਂਜੀ
ਹੂੰ ਯਾਰ ਪਰਸ ਲੈਣਾ, ਬੈਲਟ ਲੈਣੀ ਆ, ਬੂਟ ਲੈਣੇ ਆ, ਇਧਰਲੇ ਪਾਸੇ ਲੈ ਦੱਸ, ਘੜੀਆਂ ਲੈਣੀਆਂ, ਸਾਰੀਆਂ ਚੀਜ਼ਾਂ ਪਈਆਂ।
ਹਾਂਜੀ ਹਾਂਜੀ
ਜਿੱਥੋਂ ਤੱਕ ਮੈਨੂੰ ਲੱਗਦਾ ਆ ਵੀ ਤੁਹਾਡੇ ਗੁੱਟ ਤੇ ਜਿਹੜੀ ਚਮਕਣੀ ਆ, ਇਹ ਵੀ ਤੁਹਾਨੂੰ ਜਾਇਜ਼ ਭਾਅ 'ਚ ਹੀ ਦੇ ਦੇਣੀ ਇਹਨਾਂ ਨੇ। ਅੱਛਾ ਲੈ ਵੀ ਇੱਧਰ ਆ ਗਈਆਂ ਜੀਨਾਂ, ਰੰਗ ਸਾਰੇ ਜਾਣ ਦਾ ਹੀ ਪਿਆ ਇੱਥੇ।
ਹਾਂਜੀ ਵੀਰੇ। ਹਾਂਜੀ ਵੀਰੇ।
ਲੈ ਜਿਹੜਾ ਤੁਹਾਨੂੰ ਸਕਰੀਨਸ਼ਾਟ ਆ ਗਿਆ WhatsApp ਤੇ ਵੀ ਬਾਈ ਫਲਾਨੇ ਸਿੰਗਰ ਦੇ ਇਹ ਜੀ ਪਾਈ ਫਲਾਨੇ ਉਹਦੇ, ਉਹੋ ਜਿਹੀ ਚੀਜ਼ ਮੰਗਾ ਦੋਗੇ?
ਮੈਂ ਮੈਂ ਕਹਿੰਦਾ ਜਮਾਂ ਯਾਰ, ਮੈਂ ਕਹਿੰਦਾ ਜਮਾਂ
ਹਾਂਜੀ, ਉਹ ਚੀਜ਼ ਮੰਗਵਾ ਦਾਂਗੇ, ਸੇਮ ਟੂ ਸੇਮ ਚੀਜ਼ ਮੰਗਵਾ ਦਾਂਗੇ ਆਪਾਂ।
ਇਹਦੀ ਜੇ ਗੱਲ ਕਰ ਲਈਏ ਆਪਾਂ ਨੂੰ ਕੀ ਸਟਾਰਟਿੰਗ ਪ੍ਰਾਈਸ ਹੈ, ਕਿੱਥੇ ਮਕਾਉਣੀ ਹੈ
ਸਟਾਰਟਿੰਗ ਆਪਣੇ ਕੋਲੋਂ ਜੀਨ ਦੀ ਗਿਆਰਾਂ ਸੌ ਤੋਂ ਲੈ ਕੇ ਵੀਰੇ ਦੋ ਹਜ਼ਾਰ ਰੁਪਏ ਤੱਕ।
ਸਾਰ ਕੋਈ?
ਹਾਂਜੀ ਵੀਰੇ।
ਅੱਜ ਜਿੰਨੇ ਪਿੱਛੇ ਆ ਜਿੰਨੀ ਪਈ ਹੈ,
ਹਾਂਜੀ ਹਾਂਜੀ
ਸਾਰੀ ਮਿਲ ਜੂ ਇੱਧਰ ਤੱਕ, ਸਾਰੀ,
ਸਾਈਜ਼ ਸਾਰੇ ਅਵੇਲੇਬਲ ਆ?
ਹਾਂਜੀ ਵੀਰੇ, ਸਾਈਜ਼ ਸਾਰੇ
ਸਾਰੇ ਸਾਰੇ ਸਾਰੇ
ਕਿੰਨੇ ਤੋਂ ਕਿੰਨੀ ਉਮਰ ਵਾਲਾ ਆ ਜਾਵੇ ਮੇਰਾ ਵੀਰ?
ਸਾਈਜ਼ ਆਪਣੇ ਕੋਲੇ ਹੈਗਾ ਵੀਰੇ ਅਠਾਈ ਤੋਂ ਲੈ ਕੇ ਛੱਤੀ ਸਾਈਜ਼ ਤੱਕ। ਬਾਕੀ ਜੇ ਕੋਈ ਆਉਂਦਾ ਹੋਰ ਆਪਾਂ ਉਹ ਵੀ ਅਵੇਲੇਬਲ ਕਰਵਾ ਦਾਂਗੇ।
ਅਠਾਈ ਤੋਂ ਛੱਤੀ ਤੱਕ ਚੱਕ, ਇਹ ਵੀ ਨਿਬੜ ਗਈ ਗੱਲ। ਆ ਜਾਓ ਗਾਹਾਂ, ਆ ਜਾਓ ਗਾਹਾਂ।
ਆ ਜਿਵੇਂ ਟੀ ਆਰ ਦੀ ਆ ਗਈ, ਬੜੀ ਫੇਮਸ ਪੈਂਟ ਆ ਇਹ।
ਆ ਆ ਸੱਚ ਲੈ।
ਆਹ ਫੇਕ ਐਂਡ ਫੋਰਟੀ ਵੀਰੇ।
ਅੱਛਾ
ਹੂੰ ਹੂੰ ਹੂੰ।
ਅੱਛਾ, ਉਹ ਮੋਟਾ ਮੇਰੇ ਵਰਗਾ ਤਾਂ ਮੋਟਾ ਧਾਗਾ ਹੀ ਕਹਿੰਦਾ, ਮੋਟੇ ਧਾਗੇ ਵਾਲੀਆਂ ਹਨਾ।
ਹਾਂਜੀ ਹਾਂਜੀ ਵੀਰੇ।
ਹਾਂ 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 ਹਾਂ।
ਆ ਮੋਟੇ ਧਾਗੇ ਵਾਲੀਆਂ ਆ ਗਈਆਂ ਭਾਈ। ਯਾਰ ਗੱਲ ਪਤਾ ਕੀ ਆ, ਬਾਹਲੀਆਂ ਗੱਲਾਂ ਕਰਕੇ ਮੈਂ ਨਹੀਂ ਤੁਹਾਨੂੰ ਉਲਝਾਉਣਾ। ਅੱਬਲ ਤਾਂ ਦੇਖਣ ਵਾਲਾ ਇੱਥੋਂ ਤੱਕ ਪਹੁੰਚਿਆ ਹੀ ਨਹੀਂ ਵੀਡੀਓ ਦੇ, ਉਹ ਫੋਨ ਲਾ ਗਿਆ ਹੋਊ ਜਾਂ ਐਡਰੈਸ ਤੋਂ ਤੋਂ ਬਾਈ ਮੰਗਾ ਗਿਆ ਹੋਊ।
ਹਾਂਜੀ ਹਾਂਜੀ।
ਮੰਗਾ ਗਿਆ।
ਬਾਈ ਹੁਣਾਂ ਦਾ ਨੰਬਰ ਚੱਲਦਾ, ਵੀਰ ਹੁਣਾਂ ਦਾ ਐਡਰੈਸ ਚੱਲਦਾ। ਤੁਸੀਂ ਬ੍ਰਾਂਡ ਪਾਇਆ ਹੋਵੇ, ਤੁਹਾਡੀ ਬ੍ਰਾਂਡ ਵਾਲੀ ਫੀਲਿੰਗ ਲੈਣੀ, ਕੋਈ ਐਂ ਸ਼ਰਟ ਐਂ ਕਰ ਕਰ ਦੇਖੀ ਜਾਵੇ ਯਾਰ ਇਹ ਹੈ ਕਿ ਨਹੀਂ ਅਸਲੀ, ਉਹਨੂੰ ਪਤਾ ਹੀ ਨਹੀਂ ਲੱਗਣਾ।
ਮੈਂ ਕਹਿੰਦਾ ਜਮਾਂ ਤੂੰ ਗੱਲੇ ਹੀ ਜਾਣ। ਹੂੰ।
ਜੇ ਇਹ ਚੀਜ਼ ਇਹ ਫੀਲ ਭਾਲਦੇ ਹੋ, ਇੱਕੀ ਬੰਦੇ ਫੀਲ ਦਵਾ ਸਕਦੇ ਆ ਬਾਘੇ ਪੁਰਾਣੇ ਦੇ ਵਿੱਚ। ਵੀਰੇ ਹੁਣਾਂ ਕੋਲ ਤੁਸੀਂ ਆਉਣਾ, ਲੋਕੇਸ਼ਨ ਦੱਸਤੀ ਆ, ਨਾ ਪਾਰਕਿੰਗ ਦੀ ਸਮੱਸਿਆ ਨਾ ਲੋਕੇਸ਼ਨ ਦੀ ਸਮੱਸਿਆ, ਨੰਬਰ ਵੀ ਵੀਰੇ ਤੁਹਾਡਾ ਚੱਲਦਾ।
ਹਾਂਜੀ,
ਕੋਈ ਬ੍ਰਾਂਡ ਆ ਆਹ ਜੇ ਮੰਨ ਕੇ ਚਲੋ ਬਾਈ ਤੁਹਾਨੂੰ ਬੰਦਾ ਇਹ ਵੀ ਕਹਦੇ ਵੀ ਫਲਾਨੇ ਬ੍ਰਾਂਡ ਦੀ ਕਾਪੀ ਮੰਗਾ ਦੇ।
ਮਿਲ ਜੂ ਜੀ।
ਉਹ ਵੀ ਮੰਗਵਾ ਦਾਂਗੇ ਵੀਰੇ, ਮਿਲ ਜੂਗੀ।
ਬਸ ਤੁਹਾਨੂੰ ਦੱਸਿਆ, ਜਦੋਂ ਫੋਟੋ ਆ ਗਈ ਸਾਨੂੰ
ਹਾਂ
ਅਸੀਂ ਉਹ ਚੀਜ਼ ਮੰਗਵਾ ਦੇਣੀ
ਜਿਹੜੀ ਭੇਜਤੀ, ਮੰਗਵਾ ਦਿਆਂ ਕਿਤੋਂ ਮੰਗਵਾ ਕੇ।
ਲੈ ਆਹ ਤਾਂ ਹੁਣ ਗੱਲ ਹੀ ਖਤਮ ਹੋ ਗਈ, ਹੁਣ ਖਤਮ ਹੀ ਹੋ ਗਿਆ।
ਹੂੰ ਨਹੀਂ, ਅਗਲਾ ਐਵੇਂ ਦੁਕਾਨ ਤੇ ਜਾਂਦਾ, ਫੋਟੋ ਜੀ ਵਿਖਾਈ ਜਾਂਦਾ, ਬਾਈ ਇਹਦੇ ਨਾਲ ਦੀ ਹੈਗੀ ਆ, ਇਹ ਹੋਰ ਚ ਵੜ ਗਿਆ, ਬਾਈ ਇਹਦੇ ਨਾਲ ਦੀ ਹੈਗੀ ਆ, ਮਿਲ ਜੂਗੀ।
ਜੀ ਜੀ ਜੀ
ਨਹੀਂ ਯਾਰ, ਹੁਣ ਆਪਾਂ ਜੇ ਉਹਨੇ ਵਿਖਾਤੀ, ਮੰਗਵਾ ਕੇ ਦੇ।
ਮਿਲੂਗੀ ਤਾਂ ਮਿਲੂਗੀ।
ਹੂੰ, ਮਿਲੂਗੀ ਤਾਂ ਮਿਲੂ।
ਵੀਰੇ। ਡਿਲੀਵਰੀ ਸਾਰੇ ਪੰਜਾਬ 'ਚ ਕਰਦੇ ਹਾਂ ਆਪਾਂ, ਕਿਤੇ ਵੀ ਕਰਵਾ ਸਕਦੇ ਹੋ ਤੁਸੀਂ।
ਅੱਛਾ, ਡਿਲੀਵਰੀ ਕਿਤੇ ਆ?
ਹਾਂਜੀ ਹਾਂਜੀ ਵੀਰੇ।
ਸਾਰੇ ਪੰਜਾਬ।
ਜਿਹੜਾ ਮੇਰੇ ਵਰਗਾ ਘੌਲੀ ਆ ਨਹੀਂ ਆ ਸਕਦਾ, ਗਰਮੀ ਹੈਗੀ ਯਾਰ, ਅਗਲਾ ਕਹਿੰਦਾ
ਹਾਂਜੀ ਹਾਂਜੀ ਹਾਂਜੀ
ਹੂੰ ਹੂੰ ਹੂੰ।
ਘਰੇ ਫੋਨ ਮਾਰ ਚੀਜ਼ ਆ ਜਾਵੇ, ਸ਼ਿਪਿੰਗ
ਵੀਰੇ।
ਫੋਨ ਮਾਰ ਵੇਲੇ
ਅਵੇਲੇਬਲ ਆ।
ਹਾਂਜੀ ਹਾਂਜੀ ਵੀਰੇ, ਅਵੇਲੇਬਲ ਆ।
ਇਹ ਇੱਕ ਗੱਲ ਬਾਈ ਪੰਜਾਬ ਦਾ ਤੂੰ ਕਹਿਤਾ, ਹੁਣ ਜਿਹੜੇ ਬਾਹਰ ਬੈਠੇ ਆ ਵੀਰ ਉਹਨਾਂ ਦਾ ਕਰਨਾ।
ਉਹਨਾਂ ਨੂੰ ਵੀ ਕਰਵਾ ਦਾਂਗੇ ਵੀਰੇ।
ਉਹਨਾਂ ਨੂੰ ਵੀ ਕਰਵਾ ਦੇ।
ਕੈਨੇਡਾ ਅਮਰੀਕਾ,
ਮੈਂ ਕਹਿੰਦਾ ਜਿੱਥੋਂ ਮਰਜ਼ੀ।
ਹਾਂਜੀ ਹਾਂਜੀ ਵੀਰੇ, ਜਿੱਥੇ ਮਰਜ਼ੀ ਵੀਰੇ।
ਕੈਨੇਡਾ 'ਚ ਮੰਨ ਕੇ ਚਲੋ ਟੌਮੀ ਹਿੱਲ ਫਿਗਰ ਪਾਉਣਾ ਚੀਕ ਕਢਾ ਦੂ,
ਹੂੰ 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 ਹੂੰ। ਬਹੁਤ ਮੰਗਾਉਂਦੇ ਸਾਨੂੰ, ਆਰਡਰ ਆਉਣ ਲੱਗ ਗਏ ਬਾਹਰੋਂ ਵੀ।
ਤੇ ਇਧਰਲਾ ਬਾਈ ਹੁਣਾਂ ਵਾਲਾ ਟੌਮੀ ਹਿੱਲ ਫਿਗਰ ਪਾਉਣਾ, ਉਹੋ ਜਿਹੀਆਂ ਓਨੇ ਰੇਟ ਦੇ ਵਿੱਚ ਦਸ ਆ ਜਾਣਗੀਆਂ।
ਹੂੰ। ਉਹਨੇ ਰੇਟ 'ਚ ਨਹੀਂ ਆਉਣ ਲੱਗ ਗਏ ਸਾਨੂੰ ਫਰੈਂਡ ਸਰਕਲ 'ਚੋਂ ਵੀ ਆਰਡਰ ਤੇ ਕਹਿੰਦੇ
ਹਾਂਜੀ ਹਾਂਜੀ ਵੀਰੇ।
ਹਾਂ,
ਵੀ।
ਕੱਲ੍ਹ ਪਰਸੋਂ ਵੀ
ਹਾਂ ਹਾਂ,
ਕੁਆਲਿਟੀ ਰੇਟ ਉਹੀ ਆ, ਕੁਆਲਿਟੀ
ਕੁਆਲਿਟੀ ਉਹੀ ਆ ਵੀਰੇ, ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਮੈਂ ਕਹਿੰਦਾ ਉਹੀ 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 ਹੂੰ।
ਆ ਵੀ ਗੱਲ ਕਰ ਲਓ ਨੋਟ। ਬਾਹਰਲੇ ਕੋਈ ਕੈਨੇਡਾ, ਅਮਰੀਕਾ, ਜਰਮਨ, ਇਟਲੀ, ਚਾਹੇ ਪੰਜਾਬ ਬਾਘੇ ਪੁਰਾਣੇ 'ਚੋਂ ਕੋਈ ਬੈਠਾ ਕਿਤੇ ਵੀ ਆ, ਜਿਹੜਾ ਪਹੁੰਚ ਸਕਦਾ ਪਹੁੰਚ ਜਾਓ, ਤੇ ਜਿਹੜਾ ਘਰੇ ਬੈਠਾ ਆਰਡਰ ਕਰ ਸਕਦਾ ਉਹ ਵੀ ਕਰ ਸਕਦਾ, ਇਹ ਵੀ ਸਮੱਸਿਆ ਮੁਕਾ।
ਘਰੇ ਬੈਠਾ ਦਾ ਕਰ ਸਕਦਾ। ਹੂੰ ਹੂੰ ਹੂੰ।